ਪਰ ਆ ਰਹੇ ਤੇ ਚਾਈਨਾ ਡੋਰ ਫਸੀ ਹੋਈ ਸੀ, ਪਤਾ ਨਹੀਂ ਕਿਆ ਗਲ ਤੇ ਵੱਜ ਗਈ ਐ ਸਿੱਧੀ।
ਕਿੱਥੇ ਕੁ?
ਆਪਣਾ ਐਮਪੀ ਦੀ ਕੋਠੀ ਅੱਗੇ ਸੂਆ ਪੈਂਦਾ ਜਿਹੜਾ।
ਹਾਂ, ਕਾਫੀ ਲੱਗ ਗਈ?
ਕਾਫੀ ਕੀ, 6-7 ਟਾਂਕੇ ਲੱਗੇ, ਖੂਨ ਅਭੀ ਵੀ ਚੱਲੇ।
ਹਾਂ।
ਤੇ ਖਤਮ ਹੋਣਾ ਚਾਹੀਦਾ ਜੀ ਇਹ। ਇੱਕ 15 ਸਾਲ ਦਾ ਬੱਚਾ, ਉਹ ਵੀ ਖਤਮ, ਸਮਰਾਲੇ, ਉਹ ਵੀ ਖਤਮ ਹੋ ਗਿਆ ਜੀ ਇਸੀ ਵਜ੍ਹਾ ਨਾਲ।
ਤੁਹਾਡਾ ਕੌਣ ਹੈ?
ਮੇਰਾ ਭਾਣਜਾ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਚਾਈਨਾ ਡੋਰ ਦਾ ਕਹਿਰ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪਿਛਲੇ ਦਿਨੀ ਜਿੱਥੇ ਸਮਰਾਲੇ ਦੇ ਇੱਕ 15 ਸਾਲਾਂ ਬੱਚੇ ਦੀ ਜਾਨ ਇਸ ਚਾਈਨਾ ਡੋਰ ਕਾਰਨ ਗਈ, ਉੱਥੇ ਹੀ ਅੱਜ ਨੰਗਲ ਵਿਖੇ ਇਹ ਚਾਈਨਾ ਡੋਰ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਦਾ ਜਿਹੜਾ ਗਲਾ ਉਹ ਚਾਈਨਾ ਡੋਰ ਦੀ ਵਜ੍ਹਾ ਦੇ ਨਾਲ ਕੱਟਿਆ ਗਿਆ। ਪਰਿਵਾਰ ਦੇ ਦੱਸਣ ਮੁਤਾਬਕ ਇਹ ਮੋਟਰਸਾਈਕਲ ਸਵਾਰ ਭਨੂਪਲੀ ਤੋਂ ਨੰਗਲ ਵੱਲ ਆ ਰਿਹਾ ਸੀ, ਜਿੱਥੇ ਚਾਈਨਾ ਡੋਰ ਨੇ ਰਾਹ ਦੇ ਵਿੱਚ ਇਸ ਨੂੰ ਆਪਣੀ ਚਪੇਟ ਵਿੱਚ ਲੈ ਲਿਆ ਤੇ ਦੱਸਿਆ ਜਾਂਦਾ ਹੈ ਕਿ ਇਸ ਮੁੰਡੇ ਦੇ ਗਲੇ ਤੇ 7 ਤੋਂ 8 ਟਾਂਕੇ ਵੀ ਲੱਗੇ ਹਨ। ਪਰਿਵਾਰ ਨੇ ਜਿੱਥੇ ਰੋ ਕੇ ਇਹ ਆਪਣਾ ਦਰਦ ਸੁਣਾਇਆ, ਉੱਥੇ ਹੀ ਉਹਨਾਂ ਨੇ ਪ੍ਰਸ਼ਾਸਨ ਤੋਂ ਇਹਨਾਂ ਡੋਰ ਵੇਚਣ ਵਾਲਿਆਂ ਦੇ ਖਿਲਾਫ ਅਤੇ ਖਰੀਦਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਹੈ। ਇਹ ਹਾਲਾਤ ਤੁਸੀਂ ਦੇਖ ਰਹੇ ਹੋ, ਜਿਸ ਦਾ ਗਲਾ ਕੱਟਿਆ ਹੈ, 7 ਤੋਂ 8 ਟਾਂਕੇ ਉਸ ਵਿਅਕਤੀ ਦੇ ਲੱਗੇ ਹਨ। ਆਓ ਜਾਣਦੇ ਹਾਂ ਉਹਦੇ ਰਿਸ਼ਤੇਦਾਰ ਨੇ
ਜੀ, ਅੰਮ੍ਰਿਤ ਲਾਲ ਜੀ।
ਕਿੱਥੋਂ ਕਿੱਥੇ ਜਾ ਰਹੇ ਸੀਗੇ?
ਇਹ ਆਪਣਾ ਭਨੂਪਲੀ ਤੋਂ ਨੰਗਲ ਨੂੰ ਆ ਰਹੇ ਸੀ।
ਤੇ ਕਿੱਦਾਂ ਲੱਗਿਆ ਇਹ, ਹੋਇਆ ਕੀ ਸੀਗਾ?
ਜੀ, ਮੋਟਰਸਾਈਕਲ ਪਰ ਆ ਰਹੇ ਤੇ ਚਾਈਨਾ ਡੋਰ ਫਸੀ ਹੋਈ ਸੀ, ਪਤਾ ਨਹੀਂ ਕਿਆ ਗਲ ਤੇ ਵੱਜ ਗਈ ਐ ਸਿੱਧੀ।
ਕਿੱਥੇ ਕੁ?
ਆਪਣਾ ਐਮਪੀ ਦੀ ਕੋਠੀ ਅੱਗੇ ਸੂਆ ਪੈਂਦਾ ਜਿਹੜਾ।
ਹਾਂ, ਕਾਫੀ ਲੱਗ ਗਈ?
ਕਾਫੀ ਕੀ, 6-7 ਟਾਂਕੇ ਲੱਗੇ, ਖੂਨ ਅਭੀ ਵੀ ਚੱਲੇ ਜੀ।
ਹਾਂ, ਤੇ
ਬਹਿ ਰਿਹਾ।
ਛੱਡਣ
ਹੱਥ ਤੇ ਵੀ, ਹੱਥ ਨੂੰ ਜਿੱਥੇ ਚੱਕਣ ਲੱਗੇ, ਉਹ ਹੱਥ ਤੇ ਵੀ ਵੱਜ।
ਤੇ ਕਿੱਥੇ ਜਾ ਰਹੇ ਸੀਗੇ ਇਹ?
ਇਹ ਜਾਣਾ ਜੀ ਨਹੀਂ ਛੁੱਟਿਆ।
ਛੁੱਟਿਆ।
ਹਾਂਜੀ।
ਬੱਚੇ ਨੂੰ ਛੱਡਣ, ਬੱਚਾ ਵੀ ਸੀਗਾ ਨਾਲ?
ਹਾਂਜੀ, ਬੱਚਾ ਵੀ ਪਿੱਛੇ, ਹਾਂਜੀ, ਉਹ ਠੀਕ ਹੈ।
ਉਹ ਠੀਕ ਹੈ?
ਕਿਆ ਕਹਿਣਾ ਚਾਹੋਗੇ ਤੁਸੀਂ ਚਾਈਨਾ ਡੋਰ ਦੇ?
ਚਾਈਨਾ ਡੋਰ ਜੀ, ਇਹ ਤਾਂ ਹੁਣ ਪੁਲਿਸ ਕਰੇ, ਬਥੇਰੀ ਕਰਦੀ ਕਾਰਵਾਈ ਜੀ, ਬਲਕਿ ਖਤਮ ਹੋਣਾ ਚਾਹੀਦਾ ਹੈ। ਇਹ ਤਾਂ ਪਤੰਗ ਦੀ, ਜੋ ਵੀ ਪਤੰਗ ਪਤੰਗ ਚੱਲਿਆ ਕਰਦੇ, ਇਹਨਾਂ ਤੇ ਬਸ ਇਹ ਖਤਮ ਹੋਣਾ ਚਾਹੀਦਾ ਜੀ। ਇਹ ਇੱਕ 15 ਸਾਲ ਦਾ ਬੱਚਾ, ਉਹ ਵੀ ਖਤਮ, ਸਮਰਾਲੇ, ਉਹ ਵੀ ਖਤਮ ਹੋ ਗਿਆ ਜੀ ਇਸੀ ਵਜ੍ਹਾ ਨਾਲ।
ਤੁਹਾਡਾ ਕੌਣ ਹੈ?
ਮੇਰਾ ਭਾਣਜਾ ਜੀ।
ਚਾਈਨਾ ਡੋਰ ਦੇ ਨਾਲ ਵਧਦੀਆਂ ਇਹ ਵਾਰਦਾਤਾਂ, ਇਹ ਘਟਨਾਵਾਂ ਕੀ ਸੋਚਣ ਵਾਲਾ ਵਿਸ਼ਾ ਨਹੀਂ ਹਨ? ਕਿ ਮਾਂ-ਬਾਪ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ? ਉਹ ਨਹੀਂ ਦੇਖ ਸਕਦੇ ਕਿ ਉਹਨਾਂ ਦਾ ਬੱਚਾ ਕਿਹੜੀ ਡੋਰ ਨਾਲ ਪਤੰਗ ਉਡਾ ਰਿਹਾ ਹੈ? ਕਿ ਉਹ ਉਸ ਨੂੰ ਨਹੀਂ ਰੋਕ ਸਕਦੇ ਇਹ ਚਾਈਨਾ ਡੋਰ ਖਰੀਦਣ ਤੋਂ? ਮਾਮਲੇ ਬਹੁਤ ਗੰਭੀਰ ਤੇ ਸੋਚਣ ਵਾਲੇ ਹਨ ਤੇ ਮਾਮਲੇ ਆਪਣੀ ਜ਼ਿੰਮੇਵਾਰੀ ਲੈਣ ਵਾਲੇ ਵੀ ਹਨ, ਜਾਂ ਅਸੀਂ ਆਪਣੀ ਜ਼ਿੰਮੇਵਾਰੀ ਲੈਣਾ ਹੀ ਨਹੀਂ ਚਾਹੁੰਦੇ। ਆਪਣੇ ਛੋਟੇ-ਛੋਟੇ ਸ਼ੌਕ ਦੇ ਲਈ ਅਸੀਂ ਲੋਕਾਂ ਦੀਆਂ ਜ਼ਿੰਦਗੀਆਂ ਦਾਅ 'ਤੇ ਲਾ ਰਹੇ ਹਾਂ। ਜਿਨ੍ਹਾਂ ਨਾਲ ਬੀਤਦੀ ਹੈ, ਉਹ ਜਾਣਦੇ ਹਨ। ਬਣੇ ਰਹੋ ਹਿਡਨ ਸਾਈਡ ਦੇ ਨਾਲ।